ਆਸਾ ਮਹੱਲਾ ਪੰਜਵਾ। ਸ਼ਲੋਕ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੂਖ ਦਰਦ ਭਰਮ ਜਾਏ। ਉਦਮ ਕਰੋ ਵਡ ਭਾਗੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਦਲਿੱਦਰ ਛੱਡ ਕੇ ਉਦਮ ਸਾਨੂੰ ਕਰਨਾ ਚਾਹੀਦਾ। ਜਿੱਥੇ ਹੋਰ ਉਦਮ ਅਸੀਂ ਕਰਦੇ ਫਿਰਦੇ ਹਾਂ, ਬੜੇ ਭਾਰੀ ਉਦਮ ਕਰਦੇ ਹਾਂ, ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ। ਨਾਨਕ ਜਿਤ ਆਹਰ ਜਗ ਉਧਰੈ ਬਿਰਲਾ ਬੂਝੈ ਕੋਏ। ਜਿਸ ਉਦਮ ਕਰਕੇ ਸਾਰੇ ਸੰਸਾਰ ਤੋਂ ਸਾਡਾ ਵੀ ਉਧਾਰ ਹੋਣਾ ਹੈ ਤੇ ਕੁੱਲ ਦੁਨੀਆ ਦਾ ਉਧਾਰ ਹੋ ਜਾਣਾ ਹੈ, ਉਹ ਸ੍ਰੇਸ਼ਟ ਉਦਮ ਬਾਬਤ ਹਜ਼ੂਰ ਫਰਮਾਉਂਦੇ ਹਨ।
ਆਸਾ ਮਹੱਲਾ ਪੰਜਵਾ। ਸ਼ਲੋਕ। ਉਦਮ ਕਰੋ ਵਡ ਭਾਗੀ ਹੋ,
ਹੇ ਵੱਡਿਆਂ ਭਾਗਾਂ ਵਾਲੇ ਪੁਰਸ਼ੋ, ਪਰਮੇਸ਼ਰ ਦੇ Simran ਕਰਨ ਦਾ ਉਦਮ ਕਰੋ ਆਲਸ ਛੱਡ ਕਰਕੇ।
ਸਿਮਰੋ ਹਰ ਹਰ ਰਾਏ।
ਕਾਸ ਦਾ ਉਦਮ ਕਰੀਏ? ਮਹਾਰਾਜ ਕਹਿੰਦੇ Simran ਕਰੋ ਜੋ ਹਰੀ ਸਾਰਿਆਂ ਦਾ ਹਰੇਕ ਦਾ ਰਾਜਾ ਪ੍ਰਕਾਸ਼ਕ ਹੈ, ਪਾਤਸ਼ਾਹ ਹੈ।
ਜਿਸ ਸਿਮਰਤ ਸਭ ਸੁਖ ਹੋਵੈ, ਨਾਨਕ ਜਿਸ ਸਿਮਰਤ ਸਭ ਸੁਖ ਹੋਵੈ,
ਨਾਨਕ ਨਾ ਸਤਿਗੁਰੂ ਅਰਜਨ ਦੇਵ ਮਹਾਰਾਜ ਗੁਰੂ ਨਾਨਕ ਜੀ ਕਹਿੰਦੇ ਹਨ, ਜਿਸ ਪਰਮੇਸ਼ਰ ਦਾ Simran ਕਰਨੇ ਕਰਕੇ ਸਾਰੇ ਸੁਖ ਲੋਕ ਦੇ ਪਰਲੋਕ ਦੇ ਪ੍ਰਾਪਤ ਹੋ ਜਾਣ।
ਦੂਖ ਦਰਦ ਭਰਮ ਜਾਏ।
ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦਾਂ ਪੀੜਾਂ ਤੇ ਭਰਮ ਜੋ ਹੈ ਸਰੂਪ ਦਾ ਪਿਆ ਚਲਿਆ ਜਾਵੇ।
ਸ਼ੰਤ ਨਾਮ ਜਪਤ ਗੋਬਿੰਦ ਨਹਿ ਅਲਸਾਈਐ,
ਹਜ਼ੂਰ ਸਤਿਗੁਰੂ ਜੀ ਫਰਮਾਉਂਦੇ ਹਨ ਸ਼ੰਤ ਦੇ ਅੰਦਰ ਕਿ ਇਹ ਭਾਈ ਨਾਮ ਦਾ ਜਾਪ ਕਰਦੇ ਹਾਂ, ਗੋਬਿੰਦ ਦਾ ਨਹੀਂ ਅਲਸਾਈ ਹੈ, ਕਦੇ ਆਲਸ ਨਹੀਂ ਕਰਨੀ ਚਾਹੀਦੀ।
ਭੇਟਤ ਸਾਧੂ ਸੰਗ
ਮਹਾਤਮਾ ਦੀ ਸੰਗਤ 'ਚ ਮਿਲਣੇ ਕਰਕੇ
ਨਹਿ ਜਮਪੁਰ ਨਹਿ ਜਾਈਐ,
ਜਮਾਂ ਦੀ ਪੁਰੀ 'ਚ ਨਹੀਂ ਜਾਣਾ ਪੈਂਦਾ।
ਦੂਖ ਦਰਦ ਨਾ ਭਉ ਵਿਆਪੈ।
ਫੇਰ ਉਸ ਪੁਰਖ ਦੇ ਤਾਂ ਹੀ ਦੁੱਖ ਜੰਮਣ ਮਰਨ ਦਾ ਦਰਦ ਅਵਿਦਿਆ ਦਾ ਭਉ ਕਾਲ ਦਾ ਨਹੀਂ ਵਿਆਪਦਾ।
ਨਾਮ ਸਿਮਰਤ ਸਦ ਸੁਖੀ,
ਜੋ ਪਰਮੇਸ਼ਰ ਦਾ ਨਾਮ Simran ਕਰਦੇ ਆ, ਉਹ ਸਦਾ ਵਾਸਤੇ ਸੁਖੀ ਹੋ ਜਾਂਦੇ ਹਨ।
ਸਾਸ ਸਾਸ ਆਰਾਧ ਹਰ ਹਰ,
ਸਵਾਸ ਸਵਾਸ ਹਰ ਪਰਮੇਸ਼ਰ ਨੂੰ ਅਰਾਧਨਾ ਕਰੋ।
ਧਿਆਏ ਸੋ ਪ੍ਰਭ ਮਨ ਮੁਖੀ।
ਉਹ ਮੁਖੀ ਪਰਮੇਸ਼ਰ ਨੂੰ ਮਨ ਕਰਕੇ ਤੇ ਮੁਖ ਦੁਆਰਾ ਇਹ ਪੁਰਸ਼ ਧਿਆਉਣਾ ਕਰ।
ਕਿਰਪਾਲ ਦਇਆਲ ਰਸਾਲ ਗੁਣ ਨਿਧ,
ਉਹ ਕਿਰਪਾ ਦਾ ਘਰ ਹੈ ਪਰਮੇਸ਼ਰ, ਕਿਰਪਾਲ।
ਕਿਰਪਾਲ ਦਇਆਲ ਰਸਾਲ ਗੁਣ ਨਿਧ,
ਪਿੱਛੇ ਵੀ ਕਿਰਪਾਲਤਾ ਕਰਦਾ ਸੀ, ਹੁਣ ਵੀ ਦਿਆਲੂ ਹੈ, ਅੱਗੇ ਨੂੰ ਵੀ ਰਸਾਂ ਦਾ ਘਰ ਹੋਵੇਗਾ, ਗੁਣਾਂ ਦਾ ਸਮੁੰਦਰ।
ਕਰ ਦਇਆ ਸੇਵਾ ਲਾਈਐ।
ਮਹਾਰਾਜ ਅੱਗੇ ਅਰਦਾਸ ਕਰੋ ਕਿ ਮਹਾਰਾਜ ਦਿਆਲਤਾ ਕਰਕੇ ਸਾਨੂੰ ਆਪ ਦੀ ਸੇਵਾ ਭਗਤੀ ਚ ਲਾਉਣਾ ਕਰੀਏ।
ਨਾਨਕ ਪੈ ਅੰਪੈ ਚਰਨ ਜੰਪੈ।
ਸਤਿਗੁਰੂ ਨਾਨਕ ਦੇਵ ਜੀ ਪੈੰਪੈ ਕਥਨ ਕਰਦੇ ਹਨ, ਹੇ ਪੀਆ ਸਾਡੇ ਅੰਪੈ ਆਪਣੇ ਆਪਦੇ ਚਰਨਾਂ ਦਾ ਧਿਆਨ ਕਰਨ ਰੂਪ ਜਪਣਾ ਕਰੀਏ।
ਨਾਮ ਜਪਤ ਗੋਬਿੰਦ ਨਹਿ ਅਲਸਾਈਐ।
ਹੇ ਭਾਈ ਗੋਬਿੰਦ ਪਰਮੇਸ਼ਰ ਦਾ ਨਾਮ ਜਪਦੇ ਹੋਏ ਆਲਸ ਨਹੀਂ ਕਰਨੀ ਚਾਹੀਦੀ। Simran ਕਰਨ ਵੇਲੇ ਆਲਸ ਜਿਹੜੀ ਪੈਂਦੀ ਹੈ ਮਾੜੀ ਹੈ, ਵਿਘਨ ਕਾਰਕ ਹੈ।
ਪਾਵਨ ਪਤਿਤ ਪੁਨੀਤ।
ਉਹ ਪਾਪੀਆਂ ਨੂੰ ਵੀ ਪਵਿੱਤਰ ਕਰਨ ਵਾਲਾ ਪਰਮੇਸ਼ਰ ਪਾਵਨ ਪਤ ਪੁਨੀਤ, ਪਾਵਨ ਕਰਤੇ ਪਤਿਤ ਪਾਪੀ ਜਿਹੜੇ ਸੀ, ਉਹ ਪਾਪੀ ਜਿਹੜੇ ਸੀ ਅੱਗੇ ਪਤਿਤ ਪਵਿੱਤਰ ਹੋਏ, ਹੋਰਨਾਂ ਨੂੰ ਪੁਨੀਤ ਕਰਨ ਵਾਲੇ ਪਤਿਤਾਂ ਨੂੰ ਬਣ ਗਏ।
ਨਾਮ ਨਿਰੰਜਨਾ।
ਇਹੋ ਜਿਹਾ ਪਰਮੇਸ਼ਰ ਦਾ ਨਾਮ ਹੈ ਪਤਿਤ ਪਾਵਨ ਹੈ ਅਤੇ ਪੁਨੀਤ ਆਪ ਹੈ, ਹੋਰਨਾਂ ਪਤਿਤਾਂ ਨੂੰ ਪੁਨੀਤ ਪਵਿੱਤਰ ਕਰਨ ਵਾਲਾ ਨਿਰੰਜਨ ਦਾ ਨਾਮ ਹੈ।
ਭਰਮ ਅੰਧੇਰ ਬਿਨਾਸ਼।
ਭਰਮ ਦੇ ਹਨੇਰੇ ਨੂੰ ਨਾਸ਼ ਕਰਨ ਵਾਲਾ ਹੈ।
ਗਿਆਨ ਗੁਰ ਅੰਜਨਾ।
ਅਤੇ ਗਿਆਨ ਗੁਰੂ ਸਾਹਿਬ ਦਾ ਜੋ ਅੰਜਨ ਸੁਰਮਾ ਹੈ, ਇਹ ਪ੍ਰਾਪਤ ਕਰਾਉਣ ਵਾਲਾ ਅੰਮ੍ਰਿਤ ਨਾਮ ਹੈ। ਗਿਆਨ ਗੁਰ ਅਪਰੋਹ ਗਿਆਨ ਰੂਪੀ ਸੁਰਮਾ ਹੈ, ਜੋ ਪਰਮੇਸ਼ਰ ਦਾ ਨਾਮ ਹੈ ਅਪਰੋਹ ਗਿਆਨ ਰੂਪੀ ਸੁਰਮੇ ਦੀ ਨਿਆਈ ਹੈ, ਅਪਰੋਹ ਗਿਆਨ ਨੂੰ ਦੇਣ ਵਾਲਾ ਹੈ।
ਗੁਰ ਗਿਆਨ ਅੰਜਨ ਪ੍ਰਭ ਨਿਰੰਜਨ।
ਇਹ ਗੁਰੂ ਸਾਹਿਬ ਦਾ ਗਿਆਨ ਅਪਰੋਹ ਗਿਆਨ ਰੂਪੀ ਸੁਰਮਾ ਹੈ। ਗੁਰ ਗਿਆਨ ਅੰਜਨ,
ਗੁਰ ਗਿਆਨ ਅੰਜਨ ਪ੍ਰਭ ਨਿਰੰਜਨ।
ਪ੍ਰਭੂ ਜੋ ਸੁੱਧ ਸਰੂਪ ਆ ਉਸ ਦੀ ਪ੍ਰਾਪਤੀ ਕਰਾਉਣ ਵਾਲਾ ਹੈ।
ਜਲ ਥਲ ਮਹੀਅਲ ਪੂਰਿਆ।
ਇਹ ਉਸ ਵੇਲੇ ਦ੍ਰਿਸ਼ਟ ਖੁੱਲ੍ਹ ਆਉਂਦੀ ਹੈ ਕਿ ਖੁਸ਼ਕੀ 'ਚ ਵੀ, ਤਰੀ 'ਚ ਵੀ, ਸਾਰੇ ਪ੍ਰਿਥਵੀ ਆਕਾਸ਼ ਆਦਿਕਾਂ 'ਚ ਸਾਰੇ ਪਰਮੇਸ਼ਰ ਪੂਰਨ ਹੈ। ਜਲ ਉੱਤਮ ਅਧਿਕਾਰੀਆਂ 'ਚ, ਥਲ ਕਨਿਸ਼ਟ ਅਧਿਕਾਰੀਆਂ 'ਚ, ਮਹੀ ਬੁੱਧੀ ਆਦਿਕਾਂ ਵਿੱਚ, ਅਲ ਹਿਰਦੇ ਰੂਪੀ ਆਕਾਸ਼ 'ਚ ਸਾਰਿਆਂ ਥਾਂ 'ਚ ਪੂਰਿਆ ਪੂਰਨ ਹੈ।
ਇਕ ਨਿਮਖ ਜਾ ਕੈ ਹਿਰਦੈ ਵਸਿਆ।
ਇੱਕ ਅੱਖ ਤੇ ਖੋਲਣ ਮੀਚਣ ਜਿੰਨਾ ਚਿਰ ਜਿਨ੍ਹਾਂ ਦੇ ਹਿਰਦੇ 'ਚ ਇੱਕ ਵਾਰੀ ਵਸ ਗਿਆ ਹੈ,
ਮਿਟੇ ਤਿਸਹਿ ਵਿਸੂਰਿਆ।
ਉਹਨਾਂ ਦੇ ਵਸਿਆ ਆ ਫੇਰ ਦੂਰ ਨਹੀਂ ਹੁੰਦਾ। ਉਹਨਾਂ ਦੇ ਸਾਰੇ ਝੋਰੇ ਮਿਟ ਗਏ ਜਿੰਨੇ ਹਨਗੇ, ਵਿਸ਼ੇਸ਼ ਕਰਕੇ ਸੂਲ ਵੀ ਉਹਨਾਂ ਦੇ ਮਿਟ ਗਏ ਹਨ।
ਅਗਾਧ ਬੋਧ ਸਮਰੱਥ ਸੁਆਮੀ।
ਅਗਾਧ ਬੇਅੰਤ ਹੈ ਉਸ ਪਰਮੇਸ਼ਰ ਦਾ ਬੋਧ ਵਿਚਾਰ, ਬੇਅੰਤ ਅੰਤ ਤੋਂ ਰਹਿਤ ਹੈ ਸਰਬ ਕਾ ਮਾਲਕ,
ਸਰਬ ਕਾ ਭਉ ਭੰਜਨਾ।
ਸਾਰਿਆਂ ਦੇ ਭਗਤਾਂ ਦੇ ਭੈ ਨੂੰ ਮੇਟਣ ਵਾਲਾ ਹੈ ਉਹ ਪਰਮੇਸ਼ਰ।
ਨਾਨਕ ਪੈ ਅੰਪੈ ਚਰਨ ਜੰਪੈ।
ਪੈ ਕਥਨ ਕਰਦੇ ਹਨ ਗੁਰੂ ਸਾਹਿਬ ਜੀ, ਹੇ ਪੀਆ ਸਾਡੇ ਆਪਣੇ, ਆਪਦੇ ਚਰਨਾਂ ਨੂੰ ਜਪਣਾ ਕਰੀਏ, ਧਿਆਨ ਕਰੀਏ।
ਪਾਵਨ ਪਤਿਤ ਪੁਨੀਤ ਨਾਮ ਨਿਰੰਜਨਾ।
ਹੇ ਨਿਰੰਜਨ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਪਾਵਨ ਨਾਮ ਹੈ ਆਪ ਕਾ, ਹੇ ਨਿਰੰਜਨ।
ਓਟ ਗਹੀ ਗੋਪਾਲ।
ਹੇ ਪ੍ਰਿਥਵੀ ਦੇ ਪਾਲਕ, ਆਪ ਦੀ ਸਰੀਰ ਕਰਕੇ ਓਟ ਗ੍ਰਹਿਣ ਕੀਤੀ ਹੈ, ਮਨ ਕਰਕੇ, ਬਾਣੀ ਕਰਕੇ।
ਦਇਆਲ ਕਿਰਪਾ ਨਿਧੇ।
ਪਿੱਛੇ ਵੀ ਆਪ ਦਿਆਲਤਾ ਕਰਦੇ ਰਹੇ ਹੋ, ਹੁਣ ਵਰਤਮਾਨ ਸਮੇਂ 'ਚ ਵੀ ਆਪ ਕਿਰਪਾ ਦੇ ਸਮੁੰਦਰ ਹੋ।
ਮੋਹਿ ਆਸਰ ਤੋਇ ਚਰਨ।
ਸਾਨੂੰ ਤਾਂ ਮਹਾਰਾਜ ਆਪ ਦੇ ਚਰਨਾਂ ਦਾ ਹੀ ਆਸਰਾ ਹੈ।
ਤੁਮਾਰੀ ਸਰਨ ਸਿੱਧੇ।
ਤੁਹਾਡੀ ਸ਼ਰਨ ਪੈਣੇ ਕਰਕੇ ਸਿੱਧੇ ਕਲਿਆਣ ਪ੍ਰਾਪਤ ਹੁੰਦੀ ਹੈ।
ਹਰ ਚਰਨ ਕਾਰਨ ਕਰਨ ਸੁਆਮੀ।
ਹੇ ਹਰੀ, ਆਪਦੇ ਚਰਨ ਜੋ ਹਨ ਪੂਜਨੀਕ, ਸਾਰਿਆਂ ਕਾਰਜਾਂ ਨੂੰ ਕਰਨ ਵਾਲੇ ਹੋ ਆਪ ਮਾਲਕਾ।
ਪਤਿਤ ਉਧਰਨ ਹਰ ਹਰੇ।
ਪਾਪੀਆਂ ਦਾ ਉਧਾਰ ਕਰਨ ਵਾਲੇ ਹੋ ਹੇ ਹਰੀ, ਸਾਰਿਆਂ ਦੇ ਚਿੱਤਾਂ ਨੂੰ ਹਰੇ ਭਰੇ ਚੇਤਨਤਾ ਨਾਲ ਸਰਸਬਜ਼ ਕਰਨ ਵਾਲੇ ਹੋ।
ਸਾਗਰ ਸੰਸਾਰ ਭਵ ਉਤਾਰ।
ਗਰੀਬ ਨਵਾਜ, ਇਸ ਤਰ੍ਹਾਂ ਸੰਸਾਰ ਸਮੁੰਦਰ ਹੈ, ਇਹਦੇ ਭਵ ਭੈ ਤੋਂ ਪਾਰ ਉਤਾਰਨਾ ਕਰੋ। ਭਵ ਜਨਮ ਤੇ ਮਰਨ ਦੇਣ ਵਾਲਾ ਜਿਹੜਾ ਸੰਸਾਰ ਸਮੁੰਦਰ ਹੈ, ਇਹ ਭਵ ਹੋ ਰਿਹਾ ਉਤਪੰਨ, ਇਸ ਤੋਂ ਭੈ ਤੋਂ ਇਹ ਤੋਂ ਤਾਂ ਪਾਰ ਕਰੋ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾਓ।
ਨਾਮ ਸਿਮਰਤ ਬਹੁ ਤਰੇ।
ਆਪ ਦਾ ਨਾਮ Simran ਕਰਕੇ ਮਹਾਰਾਜ ਬਹੁਤ ਭਗਤ ਸੰਤ ਸੰਸਾਰ ਤੋਂ ਬੇਅੰਤ ਜੀਵ ਤਰ ਗਏ ਹਨ।
ਆਦ ਅੰਤ ਬੇਅੰਤ ਖੋਜੈ।
ਸਾਰੇ ਜਗ ਦਾ ਆਦਿ ਰੂਪ ਤੂੰ ਹੈ ਤੇ ਅੰਤ ਅੰਤ ਨੂੰ ਸਿਧਾਂਤ ਰੂਪ ਹੈ। ਆਦਿ ਅੰਤ
ਬੇਅੰਤ ਖੋਜੈ।
ਆਦ ਤੋਂ ਜਨਮ ਤੋਂ ਲਾ ਕੇ ਅੰਤ ਤੱਕ ਬੇਅੰਤ ਲੋਕ ਖੋਜ ਕਰ ਰਹੇ, ਤੇਰੀ ਆਦ ਦੀ ਭਾਲ ਕਰਦੇ ਵੀ ਕਦੋਂ ਕੁ ਦਾ ਤੂੰ ਹੈ ਤੇ ਕਦੋਂ ਕੁ ਤੇਰੇ ਇਹ ਅੰਤ ਪਾਇਆ ਜਾਊਗਾ। ਇਉਂ ਸਾਰੇ ਖੋਜ ਕਰਦੇ ਹਨ ਅਖੀਰ ਤੱਕ।
ਸੁਣੀ ਉਧਰਨ ਸੰਤ ਸੰਗ ਵਿਧੇ।
ਇਸ ਪ੍ਰਕਾਰ ਤੇਰਾ ਅੰਤ ਨਹੀਂ ਕਿਸੇ ਨੂੰ ਪਾਇਆ। ਉਧਰਨ ਦੀ ਵਿਧੀ ਸੰਤਾਂ ਦੀ ਸੰਗਤ ਮਿਲ ਕਰਕੇ ਉਧਾਰ ਹੋਣ ਦੀ ਵਿਧੀ ਸੁਣੀ ਹੈ ਅਸੀਂ ਕਿ ਜੋ ਸੰਤਾਂ ਮਹਾਂਪੁਰਖਾਂ ਦੀ ਸੰਗਤ 'ਚ ਮਿਲਦਾ ਹੈ ਉਹ ਸੰਸਾਰ ਤੋਂ ਉਧਰ ਜਾਂਦਾ, ਮੁਕਤ ਹੋ ਜਾਂਦਾ ਹੈ।
ਨਾਨਕ ਪੈ ਅੰਪੈ ਚਰਨ ਜੰਪੈ।
ਬੇਨਤੀ ਪੂਰਵਕ ਕਥਨ ਕਰਦੇ ਹਾਂ, ਹੇ ਪੀਆ ਸਾਡੇ ਆਪਣੇ, ਆਪਦੇ ਚਰਨਾਂ ਨੂੰ ਜਪਣਾ ਕਰੀਏ, ਧਿਆਨ ਕਰੀਏ।
ਓਟ ਗਹੀ ਗੋਪਾਲ ਦਇਆਲ ਕਿਰਪਾ ਨਿਧੇ।
ਹੇ ਪ੍ਰਿਥਵੀ ਦੇ ਪਾਲਕ, ਓਟ ਟੇਕ ਗ੍ਰਹਿਣ ਕੀਤੀ ਹੈ, ਆਪ ਦਇਆ ਦੇ ਘਰ ਹੋਣ ਵੀ ਅੱਗੇ ਨੂੰ ਵੀ ਕਿਰਪਾ ਦੇ ਸਮੁੰਦਰ ਹੋਵੋਗੇ।
ਭਗਤ ਵਛਲ ਹਰ ਬਿਰਦ।
ਹੇ ਹਰੀ, ਆਪਦਾ ਭਗਤਾਂ ਨਾਲ ਬਛਲ ਪਿਆਰ ਕਰਨ ਵਾਲਾ ਬਿਰਦ ਪਰਨ ਹੈ, ਨਿਯਮ ਹੈ।
ਆਪ ਬਣਾਇਆ।
ਇਹ ਆਪ ਹੀ ਨਿਯਮ ਆਪਦੇ ਭਗਤਾਂ ਨਾਲ ਪਿਆਰ ਕਰਨ ਦਾ ਬਿਰਦ ਬਾਣੀ ਦੀ ਲਾਜ ਰੱਖਦਾ ਆਪ ਹੀ ਬਣਾਉਣਾ ਕੀਤਾ ਹੈ।
ਜਹ ਜਹ ਸੰਤ ਆਰਾਧੈ।
ਜਿੱਥੇ ਜਿੱਥੇ ਮਹਾਰਾਜ ਤੇਰੇ ਸੰਤ ਭਗਤ ਆਪ ਨੂੰ ਭਾਵਨਾ ਨਾਲ ਆਰਾਧਦੇ ਯਾਦ ਕਰਦੇ
ਤਹ ਤਹ ਪ੍ਰਗਟਾਇਆ।
ਉੱਥੇ ਉੱਥੇ ਅੰਤਰਜਾਮੀ ਆਪ ਪ੍ਰਗਟ ਹੋ ਜਾਂਦੇ ਹੋ, ਆਪਣੇ ਆਪ ਨੂੰ ਪ੍ਰਗਟ ਕਰਦੇ ਹੋ, ਜਿਵੇਂ ਧਰੂ ਨੂੰ ਪ੍ਰਹਿਲਾਦ ਨੂੰ ਦਰਸ਼ਨ ਦਿੱਤੇ।
ਪ੍ਰਭ ਆਪ ਲੀਏ ਸਮਾਇ ਸਹਿਜ ਸੁਭਾਇ।
ਹੇ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਸ਼ਾਂਤੀ ਸੁਭਾਅ ਬਖਸ਼ਿਆ ਉਹਨਾਂ ਨੂੰ ਆਪ ਵਿੱਚ ਸਮਾਏ ਮੇਲ ਲਿਆ ਹੈ,
ਭਗਤ ਕਾਰਜ ਸਾਰਿਆ।
ਉਹਨਾਂ ਨੂੰ ਮਸਤ ਕਰ ਲਿਆ ਆਪਦੇ ਧਿਆਨ ਵਿੱਚ। ਭਗਤਾਂ ਦੇ ਸਾਰਿਆਂ ਕਾਰਜਾਂ ਨੂੰ ਮਹਾਰਾਜ ਆਪ ਨੂੰ ਸਾਰਨਾ ਕੀਤਾ ਹੈ, ਜਿਵੇਂ ਨਾਮਦੇਵ ਦੇ ਛਪਰੀ ਨੂੰ ਬੰਨਿਆ, ਕਬੀਰ ਦਾ ਜੱਗ ਸੰਪੂਰਨ ਕੀਤਾ।
ਆਨੰਦ ਹਰ ਜਸ ਮਹਾ ਮੰਗਲ।
ਹੇ ਸੱਚੇ ਪਾਤਸ਼ਾਹ, ਹਰੀ ਆਪਦਾ ਜਸ Kirtan ਗਾਉਣੇ ਕਰਕੇ ਇਹ ਮਹਾਮੰਗਲ ਆਨੰਦ ਸਰੂਪ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਮਨ ਕਰਕੇ ਵੀ ਆਨੰਦ ਹੁੰਦਾ ਹਰੀ ਤੇਰਾ ਜਸ ਗਾਉਣੇ ਕਰਕੇ। ਮਹਾਮੰਗਲ ਸਰੀਰ ਕਰਕੇ ਬੜਾ ਭਾਰੀ ਖੁਸ਼ੀ ਪ੍ਰਗਟ ਹੁੰਦੀ ਹੈ। ਆਨੰਦ ਰੂਪ ਹੈ ਪਰਮੇਸ਼ਰ ਹਰੀ, ਤੇਰਾ ਜਸ ਗਾਉਣੇ ਕਰਕੇ ਮਹਾ ਆਨੰਦ ਪ੍ਰਾਪਤ ਹੁੰਦਾ ਹੈ।
ਸਰਬ ਦੂਖ ਵਿਸਾਰਿਆ।
ਸਾਰਿਆਂ ਦੁੱਖਾਂ ਨੂੰ ਉਹਨਾਂ ਦੇ ਨੂੰ ਵਿਸਾਰਤਾ, ਵਿਦਿਆ ਕਰਤਾ ਹੈ ਆਪ ਨੇ।
ਚਮਤਕਾਰ ਪ੍ਰਗਾਸ ਦਹਿ ਦਿਸ।
ਹੇ ਮਹਾਰਾਜ, ਜਦੋਂ ਆਪ ਦੇ ਗਿਆਨ ਦਾ ਪ੍ਰਕਾਸ਼ ਕਰਦੇ ਹੋ, ਦਸੋ ਦਿਸ਼ਾ ਦੇ ਵਿੱਚ ਆਪ ਦਾ ਚਮਤਕਾਰ ਸਵੈਮ ਭਾਵ ਪ੍ਰਕਾਸ਼ ਰੂਪ ਦਾ ਅਪਰੋਖ ਗਿਆਨ ਦਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਪਹਿਲਾਂ ਪਰੋਖ ਗਿਆਨ ਦੇ ਪ੍ਰਕਾਸ਼ ਕਰਕੇ ਨਿਸ਼ਚਾ ਹੋ ਜਾਂਦਾ ਹੈ, ਫਿਰ ਪਰੋਖ ਗਿਆਨ ਕਰਕੇ ਚਾਰ ਚੁਫੇਰੇ ਆਪਦੀ ਚੇਤਨ ਸੱਤਾ ਦਾ ਪ੍ਰਕਾਸ਼ ਹੀ ਪ੍ਰਕਾਸ਼, ਚਮਤਕਾਰ ਹੀ ਦਿਸਦਾ ਹੈ।
ਏਕ ਤਹਿ ਦ੍ਰਿਸ਼ਟਾਇਆ।
ਇੱਕੋ ਹੀ ਮਹਾਰਾਜ ਪ੍ਰਕਾਸ਼ ਰੂਪ ਬ੍ਰਹਮ ਆਪਦੇ ਗਿਆਨ ਦੇ ਚਮਤਕਾਰ ਕਰਕੇ ਇੱਕੋ ਹੀ ਤੇਰਾ ਸਰੂਪ ਦੇਖਣ ਚ ਆਇਆ ਹੈ। ਐਸੀ ਕਿਰਪਾ ਕੀਤੀ ਹੈ ਆਪ ਨੇ।
ਨਾਨਕ ਪੈ ਅੰਪੈ ਚਰਨ ਜੰਪੈ।
ਹੇ ਪੀਆ, ਆਪਣੇ ਸਾਡੇ ਪਰਮੇਸ਼ਰ ਆਪਦੇ ਚਰਨਾਂ ਨੂੰ ਜਪਦੇ ਆ, ਸੱਚੇ ਪਾਤਸ਼ਾਹ ਫਰਮਾਉਂਦੇ ਆ।
ਭਗਤ ਵਛਲ ਹਰ ਬਿਰਦ ਆਪ ਬਨਾਇਆ।
ਭਗਤਾਂ ਦੇ ਨਾਲ ਵਛਲ ਪਿਆਰ ਕਰਨਾ ਜਿਹੜਾ ਬਿਰਦ ਪਰਨ ਹੈ, ਇਹ ਨਿਜਮ ਹਰੀ ਆਪ ਹੀ ਤੈਂ ਬਣਾਉਣਾ ਕੀਤਾ ਹੈ।